ਅੱਜ ਲਾ ਰਹੇ ਹਾਂ ਜੀ ਸਬਜ਼ੀ।
ਇਹ ਐ ਕਰਾਂਗੇ ਓਏ।
ਆ ਆ ਗਿਆ ਗੁਰਜੰਟ ਗੋਡੇ ਵਿੰਗਿਆਂ ਵਾਲਾ, ਆ ਆ ਗਿਆ ਜਾਗੂ, ਇਹਦਾ ਨਾਂ ਟਲੂ ਵੇਰ।
ਘੰਟੇ ਇਹਨੂੰ ਰਮਾ ਕੇ ਨਾ ਇਹ ਚ
ਹੋਰ ਕਿਵੇਂ ਜਾਗੂ?
ਠੀਕ ਹੈ ਜੀ।
ਕੱਲ ਬੱਕਰਾ ਕਿੰਨਾ ਬਣਾਇਆ ਸੀ ਓਏ?
ਕੱਲ 5 ਕਿਲੋ ਜੀ।
ਅੱਛਾ, ਤੇ ਮੈਨੂੰ ਖਵਾਈ ਨਹੀਂ।
ਪੂਰੀ ਰਮਾ ਕੇ ਇਹਦੇ ਵਿੱਚ।
ਤੈਨੂੰ ਫੋਨ ਤਾਂ ਕਰਿਆ ਸੀ ਬਈ, ਆਇਆ ਨਹੀਂ ਤੂੰ।
ਤੇ ਅੱਜ ਮੇਜ਼ ਤੇ ਖਾਧੀ ਆ ਰੋਟੀ ਬਹਿ ਕੇ?
ਅੱਜ ਮੇਜ਼ ਤੇ ਖਾਧੀ ਹੈ।
ਦੋ ਇੰਗਲਿਸ਼ ਦੀਆਂ ਬੋਤਲਾਂ ਆਈਆਂ ਲਈ ਫਿਰਦਾ ਸੀ।
ਅੱਜ ਫੁੱਲ ਕਰੀ ਆ ਚੜਾਈ ਜੱਟਾਂ ਨੇ ਭਰਾਵਾ, ਸੇਵਾ ਕਰੀ ਆ ਸਾਡੀ।
ਅੱਛਾ ਅੱਛਾ
ਕਹਿੰਦੇ ਰੋਟੀ ਐਂ ਖਵਾਵਾਂਗੇ।
ਅੱਛਾ, ਸੀਰੀ ਪਾਲੀ ਵੀ ਫਿਰ ਆਈਂ ਆਪਦਾ ਪਰਿਵਾਰ ਹੀ ਹੁੰਦਾ ਕਿ ਨਹੀਂ?
ਹਾਂਜੀ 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 ਹਾਂਜੀ, ਅਸੀਂ ਵੀ ਹੁਣ ਦਿਲ ਲਾ ਕੇ ਕੰਮ ਕਰ ਰਹੇ ਹਾਂ।
ਹਾਂ। ਤੇ ਅੱਜ ਕੀ ਕੁਛ ਲਾ ਰਹੇ ਹੋ?
ਅੱਜ ਚੌਲਾ
ਹਾਂ।
ਤੇ ਉਹ ਗਵਾਰਾ,
ਅੱਛਾ,
ਭਿੰਡੀਆਂ,
ਭਿੰਡੀਆਂ, ਬੈਂਗਣ।
ਤਰਾਂ,
ਅੱਛਾ, ਉਹ ਬੈਂਗਣਾਂ ਦੇ ਬੂਟੇ ਆ ਨਾ।
ਕੁਛ ਬੈਂਗਣਾਂ ਦੇ ਬੂਟੇ, ਟਮਾਟਰਾਂ ਦੇ ਆ ਲਾਤੇ ਜੀ ਦੋ।
ਅੱਛਾ, ਤੇ ਆਹ ਕਿਹੜੇ ਦੀ ਹੈ?
ਜੀ
ਆਹ ਕਿਹੜੇ ਦੀ ਹੈ?
ਆਹ ਸੀ ਜੀ ਉਹ।
ਨਾ, ਆਹ ਕਿਹੜੇ ਦੀ ਸਮਾਧ ਹੈ?
ਇਹ ਪਤਾ ਨੀ ਕਿਹੜਾ ਬਾਬਾ
ਇਹ ਬੈਦ ਦੀ ਹੈ ਮੈਨੂੰ ਲੱਗਦਾ।
ਬੂਟਾ।
ਅੱਛਾ, ਆਹ ਦੇਖੋ ਅੱਜ ਬਣਾ ਰਹੇ ਹਾਂ ਜੀ ਬਾੜੀ ਸਬਜ਼ੀ। ਅਸੀਂ ਫੁੱਲ ਲਾ ਕੇ ਰੱਖਦੇ ਹਾਂ ਤੇ ਅੱਜ ਪ੍ਰਗਟ ਦੇ ਤੇ ਬਿੰਦਰੀ ਬੈਦਾਂ ਦੇ ਸਬਜ਼ੀ ਲਾ ਰਹੇ ਹਾਂ ਜੀ। ਆਹ ਲਸਣ ਲੁਸਣ ਪੂਰੀ ਵਧੀਆ ਖੜੀ ਹੈ। ਆਹ ਲਸਣ ਦੇਖ ਸਕਦੇ ਹੋ। ਸਬਜ਼ੀ ਦੇ ਤਾਂ ਅਸੀਂ ਚਿੱਬ ਕੱਢ ਦਿੰਦੇ ਹਾਂ, ਜਦੋਂ ਆਪਦੇ ਜੋਗਰੀ ਸਬਜ਼ੀ ਨਹੀਂ ਜ਼ਿਮੀਂਦਾਰ ਲਾ ਸਕਦਾ, ਉਹ ਕਾਹਦਾ ਜ਼ਿਮੀਂਦਾਰ ਹੈ ਜੀ। ਹੁਣ ਆਪਣੇ ਸਬਜ਼ੀ ਗਾਜਰ, ਬੰਦ ਗੋਭੀ, ਸਿੰਗਰੇ ਤੇ ਕੱਦੂ ਵੀ ਲੱਗਦੇ ਆ ਜੀ। ਆਪਣੇ ਪੁਰਾਣੀਆਂ ਬੱਲਾਂ ਚੱਲੀਆਂ ਹੋਈਆਂ ਨੇ ਤੇ ਸਾਰੇ ਬੱਲਾਂ ਬੁੱਲਾਂ ਲਾਤੀਆਂ। ਤੇ ਆਹ ਦੇਖੋ ਇੱਥੇ ਕੱਦੂ ਦੱਬ ਤੇ ਆਹ ਟਮਾਟਰਾਂ ਦੇ ਬੂਝੇ ਆ ਗਏ ਜੀ।
ਧਨੀਆ ਜੀ।
ਆਹ ਟਮਾਟਰਾਂ ਦੇ ਬੂਝੇ ਆ ਗਏ। ਤੇ ਇੱਕ ਧਨੀਆ ਵੀ ਲਾਉਣਾ ਨਾ ਗਰਮੀ ਵਾਲਾ।
ਉਹ ਕੇਰੀ ਚ ਲਾਵਾਂਗੇ ਜੀ ਗੁੱਡ ਕੇ।
ਅੱਛਾ, ਇਹ ਛਾਵੇਂ ਹੁੰਦਾ ਜੀ ਗਰਮੀ ਵਾਲਾ ਧਨੀਆ, ਛਾਵੇਂ ਤੁਸੀਂ ਲਾ ਦਿਓ, ਹਾੜੀ ਤੱਕ ਚੱਲੂਗਾ ਉਹ।
ਹਾਂਜੀ।
ਤੇ
ਤੇ ਉਹ ਬੈਂਗਣਾਂ ਦੇ ਬੂਟੇ ਨੇ, ਸਟਾਰਟ ਨੇ।
ਅੱਛਾ,
ਤੇ ਉਧਰ ਸਿੰਗਰਾ
ਸਿੰਗਰਾ,
ਆ, ਵੱਡੀ ਪਾਲਕ ਪਕੌੜੇ ਬਣਾਉਣ ਨੂੰ ਹੁਣ।
ਅੱਛਾ, ਇਹ ਪਕੌੜੇ ਹੀ ਬਣਾਵਾਂਗੇ ਇੱਕ ਦਿਨ,
ਹਾਂਜੀ ਹਾਂਜੀ
ਝਨੀਰ ਦੇ ਮੇਲੇ ਵੇਲੇ ਬਣਾਵਾਂਗੇ ਪਕੌੜੇ ਪਾਲਕ ਦੇ।
ਹਾਂਜੀ।
ਤੇ
ਇਹਨਾਂ ਨਾਲ ਲਾ ਦੇ ਬਸ ਜੇ
ਐਂ ਲਾਉਣੇ ਆ ਗੁੱਡ ਗੁੱਡ ਸਬਜ਼ੀ। ਤੇ ਹੁਣ ਰੋਟੀਆਂ ਮੇਜ਼ ਤੇ ਬਹਿ ਕੇ ਖਾ ਕੇ ਆਏ ਨੇ ਸੱਤ ਸੱਤ, ਐਂ ਫਿਰਦੇ ਨੇ ਪੂਰੇ। ਕੱਲ ਇਹਨਾਂ ਨੇ ਬੱਕਰਾ ਖਾਧਾ ਜੀ 5 ਕਿਲੋ।
ਚੱਜ ਨਾਲ ਨਹੀਂ ਲਾਉਂਦੇ ਜਮਾ।